ਹਾਂਜੀ ਮਿੱਤਰੋ, ਕੀ ਹਾਲ ਚਾਲ ਦੋਸਤੋ, ਠੀਕ ਠਾਕ ਜੋ? ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਕਰ ਦਿੱਤੀ ਆਪਾਂ ਸਵੇਰ ਤੋਂ। ਮੌਸਮ ਦਾ ਆਸ ਮੌਸਮ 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 ਦਾ ਮੌਸਮ ਹੋਇਆ ਪਿਆ ਜੇ। ਤੇ ਆਪਾਂ ਬਣਾਇਆ ਵਾ ਚੂਚਿਆਂ ਵਾਸਤੇ ਮਤੀਰਾ ਸ਼ੇਕ। ਮਤੀਰਾ ਸ਼ੇਕ ਨੂੰ ਥੱਲੇ ਰੱਖ ਦਈਏ, ਪਹਿਲਾਂ ਗੇਟ ਖੋਲ ਲਈਏ। ਜੋ ਜੋ ਸ਼ੇਕ ਵੀ ਸਾਡੀ ਥੱਲੇ ਬੈਠੀ ਹੈ ਤਿਆਰ ਪਰ ਤਿਆਰ। ਤੇ ਮਤੀਰਾ ਸ਼ੇਕ ਬਣਾਇਆ ਆਪਾਂ, ਦਿਖਾਉਣੇ ਆ ਤੁਹਾਨੂੰ ਬੈਕ ਕੈਮਰਾ ਤੇ। ਆਹ ਦੇਖੋ, ਇਹ ਮੈਂ ਕੀ ਕੀਤਾ, ਜਿਹੜੇ ਮਤੀਰੇ ਦੀਆਂ ਛਿਲਕਾਂ ਹੁੰਦੀਆਂ ਨਾ, ਉਹਨਾਂ ਨੂੰ ਗ੍ਰਾਈਂਡ ਕਰ ਲਿਆ। ਮੈਂ ਕਿਹਾ ਜੇ ਖਾਣਾ ਸੌਖਾ ਹੋ ਜੂਗਾ ਇਹਨਾਂ ਨੂੰ, ਦੇਖਦੇ ਹਾਂ ਖਾਂਦੇ ਕਿ ਨਹੀਂ। ਪਹਿਲਾਂ ਵੀ ਪਾਇਆ ਸੀਗਾ, ਪਹਿਲਾਂ ਵਿੱਚ ਦੂਜਾ ਲਾਲ ਮਤੀਰਾ ਵੀ ਸੀਗਾ ਥੋੜ੍ਹਾ ਜਿਹਾ, ਉਹਦੇ ਕਰਕੇ ਰਾ ਕਲਰ ਜਿਹਾ ਚੇਂਜ ਹੋ ਗਿਆ। ਮਿਕਸੀ ਦਾ ਵੇਖੋ ਹਾਲ, ਕੁਛ ਕੁ ਚੂਚੇ ਬਾਹਰ ਤੇ ਕੁਛ ਕੁ ਅੰਦਰ। ਉਹ ਫਿਰਦੇ ਆ, ਕੱਢਦੇ ਉਹਨਾਂ ਨੂੰ ਵੀ ਬਾਹਰ ਜਿਹੜੇ ਅੰਦਰ ਆ। ਠੰਡ ਮੰਨਦੇ ਆ ਮੇਰੇ ਹਿਸਾਬ ਨਾਲ, ਤਾਂ ਹੀ ਨਿਕਲਦੇ ਪਏ। ਚਲ ਆਪੇ ਆ ਜਾਣਗੇ ਆਪਦੀ ਮਰਜ਼ੀ ਨਾਲ, ਆਪਾਂ ਕਿਸੇ ਸੇ ਧੱਕਾ ਨਹੀਂ ਕਰਤੇ। ਚਲੋ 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 ਚਲੋ, ਇੰਨਾ ਸੋਹਣਾ ਮੌਸਮ ਸਾਲਿਓ, ਹੁਣ ਤੈਨੂੰ ਗਰਮੀ ਨਹੀਂ ਲੱਗਣੀ। ਚੱਲ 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 ਘੋੜਿਆ, ਚੱਲ ਚੱਲਿਆ, ਚਲੋ ਚਲੋ ਬਾਹਰ ਚੱਲ। ਤੂੰ ਸੋਈ ਜਾਂਦਾ, ਰਾਤ ਡਿਊਟੀ ਤੇ ਗਿਆ ਸੀ। ਚੱਲ ਚਲੋ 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 ਪਿਆਰੇ ਬੱਚਿਓ, ਪਿਆਰੇ ਬੱਚਿਓ। ਉਧਰਲੇ ਖੁੱਡੇ 'ਚ ਵੜਨ ਨੂੰ ਫਿਰਦੇ ਹੁਣ। ਪਿਆਰੇ ਬੱਚਿਓ ਚਲੋ ਬਾਹਰ। ਹਾਂ ਹੁਰ ਹੁਰ। ਚਲੋ ਚਲੋ ਪਿਆਰੇ ਬੱਚਿਓ, ਚਲੋ ਚਲੋ ਪਿਆਰੇ ਬੱਚਿਓ, ਪਿਆਰੇ ਬੱਚਿਓ ਚਲੋ। ਹਾਂ ਚੱਲ ਘੋੜਿਆ, ਚਲੋ ਪਿਆਰੇ ਬੱਚੇ, ਚਲੋ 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 ਪਿਆਰੇ ਬੱਚਿਓ, ਪਿਆਰੇ ਬੱਚੇ ਬਾਹਰ ਚਲੋ, ਬਾਹਰ ਪਿਆਰੇ ਬੱਚੇ ਬਾਹਰ ਚਲੋ, ਚਲੋ ਚਲੋ ਪਿਆਰੇ ਬੱਚਿਓ, ਪਿਆਰੇ ਬੱਚੇ। ਹਾਂਜੀ, ਪਿਆਰੇ ਬੱਚੇ ਨੂੰ ਬਾਹਰ ਕੱਢ ਕੇ ਕੁੰਡੀ ਵਗੈਰਾ ਲਗਾ ਦਿੱਤੀ ਹੈ। ਇਹ ਗੇਟ ਥੋੜਾ ਜਿਹਾ ਲੂਲ ਲੂਜ਼ ਹੋ ਗਿਆ, ਲੂਜ਼ ਹੋ ਗਿਆ, ਇਹ ਕੁੰਡੀ ਲੱਗ ਗਈ। ਹਾਂ, ਮੈਂ ਸਾਫ਼ ਕੀਤਾ ਹੀ ਥੋੜਾ ਜਿਹਾ ਸਿਸਟਮ, ਹੁਣ ਆ ਵੀ ਕਰਾਂਗੇ ਥੋੜਾ ਜਿਹਾ ਹੋਰ ਕਹੀ ਨਾਲ। ਆਹ ਪਾਣੀ ਇਹਨਾਂ ਦਾ ਰੱਖ ਦਈਏ। ਓਵੇ ਉਹ ਕੰਜਰ ਦੇ ਲਾਗੇ ਖਾਣ, ਉਹ ਵਿੱਚ ਹੀ ਚੜ ਕੇ ਗਈ ਤੇ ਉਹਦੇ ਵਿੱਚ ਹੀ ਵੜ ਜਾਂਦੇ ਆ। ਖਾ ਲੈਣ ਵਧੀਆ, ਇਹਨਾਂ ਨੂੰ ਨਾ ਠੰਡਕ ਪੈ ਜੂ ਅੰਦਰੋਂ।
ਆ ਫੀਡ ਤਾਂ ਚੱਕ ਹੀ ਦਿੰਦੇ ਆ, ਅੰਦਰ ਹੀ ਰੱਖ ਦਿੰਦੇ ਫੀਡ ਤਾਂ, ਇਹਨੇ ਗਿੱਲੀ ਹੋ ਜਾਣਾ ਵਾ, ਉਹ ਖਾ ਲੈਣਗੇ ਠੰਡਾ ਠੰਡਾ ਕੰਮ। ਆ ਤੇਰੀ ਮੈਂ ਨੂੰ ਕਿੱਡਾ ਗੰਦਾ ਏ, ਤੇਰੀ ਮਾਂ ਨੂੰ। ਚੱਲ ਬਾਹਰ ਚੱਲ, ਮਾਰੂ ਕੰਨ ਤੇ, ਚੱਲ ਬਾਹਰ ਸਾਲਿਆ। ਖੁੱਡੇ ਦੀ ਸਫਾਈ ਕਰ ਦਈਏ ਅੱਜ ਆ ਵੀ ਸਫਾਈ ਕਰ ਲਈਏ ਵੱਡੇ ਖੁੱਡੇ ਦੀ, ਫਿਰ ਪਹਿਲਾਂ ਬਾਅਦ ਚ ਕਰਾਂਗੇ ਛੋਟੇ ਦੀ। ਹਾਂ ਵੇਖ ਕਿਵੇਂ ਵਿੱਚ ਕਹਾਣੀ ਕਰਨ ਲੱਗਾ ਵੀ ਹਲ ਹੈ ਕੰਜਰ ਕਾ ਪੁੱਤਰ। ਖਾ ਲੋ ਖਾ ਲੋ ਖਾ ਲੋ, ਐਸ਼ ਕਰੋ ਐਸ਼। ਆ ਚੂਚਾ ਮੈਨੂੰ ਕੁੱਕੜ ਮੈਨੂੰ ਬਹੁਤ ਵਧੀਆ ਲੱਗਦਾ ਆ, ਛੋਟੇ ਹੁੰਦੇ ਤੋਂ ਹੀ ਬਹੁਤ ਵਧੀਆ ਲੱਗਦਾ। ਇਹਨੇ ਨਾ ਥੋੜਾ ਕਲਰ ਡਿਫਰੈਂਟ ਜਿਹਾ, ਕਾਲੇ ਦੇ ਵਿੱਚ ਬਰਾਊਨ ਜਿਹਾ ਨਾ, ਬਹੁਤ ਘੈਂਟ ਲੱਗਦਾ ਦੇਖਣੇ में, अच्छा लगता है देखने में, अच्छा लगता है। ਤੋ ਇਹਨਾਂ ਨੂੰ ਪਾਵਾਂਗੇ ਦਵਾਈ ਇਹਦੇ ਵਿੱਚ, ਪਾਣੀ ਦੇ ਵਿੱਚ, ਉਹ ਪਾਣੀ ਡੋਲ ਦਈਏ, ਫਿਰ ਮਿਲਤੇ हैं ਬ੍ਰੇਕ ਕੇ ਬਾਅਦ। ਅਭੀ ਜੋਤ ਕਰਨ ਲੱਗਾ ਖੁੱਡਾ ਸਾਫ਼, ਤੇ ਇੰਨਾ ਟਾਈਮ ਚੂਚੇ ਖਾ ਪੀ ਲੈਣ ਕੁਛ ਕੁਛ ਨਾ ਕੁਛ ਕੁਛ ਨਾ ਕੁਛ। ਤੇ ਜਦੋਂ ਇਹਨਾਂ ਨੇ ਖਾ ਪੀ ਲਿਆ ਤੇ ਦੋ ਦੋ ਤਿੰਨ ਘੰਟਿਆਂ ਬਾਅਦ ਦਵਾਈ ਵਾਲਾ ਪਾਣੀ ਪਾ ਕੇ ਰੱਖਾਂਗੇ। ਸਾਰੇ ਚੂਚੇ ਦਵਾਈ ਵਾਲਾ ਪਾਣੀ ਪੀ ਲੈਣਗੇ, ਕਈ ਨਾ ਛੱਡ ਜਾਂਦੇ, ਕਈ ਪੀਂਦੇ ਹੀ ਨਹੀਂ ਪਾਣੀ। ਖਾਣੇ ਕਿਉਂ ਜੀ ਤੁਸੀਂ ਪੂਰੀ ਨਿਗਰਾਨੀ ਰੱਖਦੇ ਹੋ ਜੋਜੋ ਜੀ, ਤੁਸੀਂ ਨਿਗਰਾਨੀ ਪੂਰੀ ਰੱਖਦੇ ਹੋ ਨਾ, ਹਨਾ ਸੋਹਣੀ? ਬਹਿ ਇੱਥੇ, ਆਖੇ ਲੱਗਿਆ ਕਰੋ ਸਾਰਿਆਂ ਦੇ, ਬਹਿ ਇੱਥੇ। ਆਏ ਲੰਮੀ ਹੋ ਕੇ ਪੈਂਦੀ ਆ, ਕੀ ਗੱਲ ਦੰਦੀਆਂ ਵੱਢਣੀਆਂ ਇਹਨਾਂ ਦੇ ਵੱਢ ਇਹਨਾਂ ਦੇ। ਇਹ ਜਿਹੜੇ ਮੈਨੂੰ ਵੇਖਦੇ ਨਹੀਂ ਨਾ, ਜਿਹੜੇ ਮੈਨੂੰ ਲਾਈਕ ਨਹੀਂ ਕਰਦੇ, ਜਿਹੜੇ ਕਮੈਂਟ ਨਹੀਂ ਕਰਦੇ ਸੋਹਣਾ ਜਿਹਾ, ਇਹਨਾਂ ਦੇ ਦੰਦੀਆਂ ਵੱਢਣੀਆਂ। ਚੰਗਾ ਤੂੰ ਚੰਗਾ, ਇਹਨਾਂ ਇਹਨਾਂ ਦੇ ਵੱਢਣੀਆਂ, ਮੇਰੇ ਨਹੀਂ। ਆਏ ਹਾਏ ਹਾਏ ਹਾਏ, ਭੈਣ ਦੀਆਂ ਉਂਗਲੀਆਂ ਤੋੜਦੀ ਮੇਰੀ। ਇਹਨਾਂ ਦੇ ਵੱਢਣੀਆਂ ਸੋਹਣੀ, ਇਹਨਾਂ ਇਹਨਾਂ ਦੇ ਵੱਢਣੀਆਂ ਵਾ। ਆ ਜਿਹੜੇ ਵੀਡੀਓ ਵੇਖਦੇ ਆ ਨਾ, ਜਿਹੜੇ ਲਾਈਕ ਨਹੀਂ ਕਰਦੇ, ਹਾਈ ਇਹਨਾਂ ਦੰਦੀਆਂ ਵਡਾਉਣੀਆਂ ਤੇਰੇ ਤੋਂ ਮੈਂ। ਚੰਗਾ ਚੰਗਾ ਦੰਦੀਆਂ ਵੱਢ ਦੇਂਗੇ ਇਹਨਾਂ ਦੇ, ਵੱਢ ਦੇਂਗੇ ਪਿਆਰ ਜੇ ਨਾਲ ਵੱਢਦੀ। ਚੰਗਾ ਪਿਆਰ ਪਿਆਰ ਨਾਲ ਸਾਰਿਆਂ ਦੇ, ਜਿਹੜੇ ਲਾਈਕ ਨਹੀਂ ਕਰਦੇ ਸਾਰਿਆਂ ਦੀ ਪਿਆਰ ਪਿਆਰ ਨਾਲ ਵੱਢਦੇ। ਚੰਗਾ ਚੰਗਾ ਪੁੱਤ, ਪਿਆਰ ਪਿਆਰ ਨਾਲ ਵੱਢਦੀ, ਮੈਨੂੰ ਮਹਿਸੂਸ ਵੀ ਨਾ ਹੋਵੇ। ਚੰਗਾ ਪਿਆਰ ਜੇ ਨਾਲ ਹੌਲੀ ਕਿਤੇ ਕਰਕੇ ਵੱਢਦੀ। ਚੰਗਾ। ਨੂਰ ਆ ਗਈ ਜੀ ਪਹਿਲੇ ਨੰਬਰ ਤੇ ਜੀ, ਨੂਰ ਪਹਿਲੇ ਨੰਬਰ ਤੇ ਆ ਗਈ। ਨੂਰ ਆ ਗਈ ਜੀ ਪਹਿਲੇ ਨੰਬਰ ਤੇ ਜੀ। ਚਲੋ ਵੀ ਪਹਿਲੇ ਨੰਬਰ ਤੇ ਆ ਗਈ। ਪਾਉਣ ਲੱਗੇ ਚੂਚਿਆਂ ਨੂੰ ਰੋਟੀ ਪਰੌਠੇ ਮਿਕਸ ਗ੍ਰਾਈਂਡ ਕਰਕੇ ਹਾਲੇ ਕਰਾ ਦਿੰਦੇ ਆ ਜੀ।
ਰੋਟੀ ਖਾ ਕੇ ਤੇ ਫਿਰ ਮਿਲਦੇ ਆ ਤੁਹਾਨੂੰ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅਸੀਂ ਆਏ ਆ ਸੰਧੂ ਬੋਨਸ ਜੁਆਇੰਟ ਹਸਪੀਟਲ, ਇੱਥੇ ਕਰਾਉਣੇ ਆ ਡੈਡੀ ਦੀ ਚੂਲਾ ਪਵਾਇਆ ਸੀਗਾ ਢਾਈ ਸਾਲ ਪਹਿਲਾਂ, ਉਹ ਚੈੱਕ ਕਰਾਉਣ ਆਏ ਆ, ਦਰਦ ਹੁੰਦਾ ਪਿਆ। ਟਾਈਮ ਦੋ ਘੰਟੇ ਹੋ ਗਏ ਆਇਆ ਨੂੰ। ਚਾਚੀ ਹੁਣ ਆਏ ਸੀਗੇ ਦੰਦ ਕਢਾਉਣਾ ਬੇਬੀ ਦਾ, ਤੇ ਉਹ ਵੀ ਕਢਾ ਲਿਆ। ਘੰਟਾ ਹੋ ਗਿਆ ਉਹਨਾਂ ਨੂੰ ਦੰਦ ਕਢਾਏ ਨੂੰ। ਇੱਧਰ ਹਜੇ ਵਾਰੀ ਨਹੀਂ ਆਉਣ ਤੇ ਆਉਂਦੀ ਸਾਡੀ, ਹਜੇ ਪਤਾ ਨਹੀਂ ਕਿੰਨਾ ਕੁ ਟਾਈਮ ਲੱਗਣਾ ਹੋਰ। ਓਏ ਮਿੱਤਰੋ, ਪੰਜ ਘੰਟਿਆਂ ਤੋਂ ਬਾਅਦ ਡੈਡੀ ਦੇ ਐਕਸਰੇ ਕਰਾਏ, ਦੋ ਰਿਪੋਰਟਾਂ ਕਰਾਈਆਂ, ਦਵਾਈ ਲੈ ਲਈ ਆ। ਪੱਚੀ ਸੌ ਰੁਪਇਆ ਲੱਗ ਗਿਆ ਡਾਕਟਰ ਦੇ। ਤੇ ਹੁਣ ਅਸੀਂ ਆਏ ਆ ਬਰਗਰ ਲੈ ਕੇ ਚੱਲੇ ਸਿਮਰੇ ਹੁਣ ਵਾਸਤੇ। ਸਿਮਰਾ ਵੇ ਨੂਰ।